ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਤੇ ਉਸ ਦਿਨ ਤੋਂ ਲੈ ਕੇ ਲਗਾਤਾਰ ਹੁਣ ਤੱਕ ਜਿਹੜੇ ਇਸ ਦਿਨ ਨੂੰ ਯਾਦ ਕਰਦੇ ਆ, ਸਾਡੇ ਸ਼ਹੀਦਾਂ ਨੂੰ ਯਾਦ ਕਰਦੇ ਆ, ਨਮਨ ਕੀਤਾ ਜਾਂਦਾ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਪਿੰਡ ਰੋਡੇ ਜੱਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਆ। ਇੱਥੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਅੱਜ ਪ੍ਰੋਗਰਾਮ ਕੀਤਾ ਗਿਆ, ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਸੋ ਸਾਧ ਸੰਗਤ, ਤੁਸੀਂ ਦੇਖ ਸਕਦੇ ਹੋ ਸਕੂਲ ਦੇ ਵਿੱਚ ਇਹ ਮੇਰੇ ਨਾਲ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ ਕੀ ਪ੍ਰੋਗਰਾਮ ਹੋਇਆ, ਸਾਰੀ ਆਪਾਂ ਗੱਲਬਾਤ ਕਰ ਲੈਂਦੇ। ਪਹਿਲਾਂ ਫਤਿਹ ਬੁਲਾ ਲੈਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਕੂਲ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਾਡੇ ਬਜ਼ੁਰਗ ਨੇ ਸਵਰਗੀ ਸ੍ਰੀ ਕਰਤਾਰ ਸਿੰਘ ਜੀ, ਸਨ of Shri Wadhawa Singh ji, ਜਿਨ੍ਹਾਂ ਨੇ ਆਜ਼ਾਦੀ ਘੁਲਾਟੀਏ ਸੇਵਾ ਨਿਭਾਈ ਤੇ ਉਹਨਾਂ ਦਾ ਜਨਮ ਪਿੰਡ ਜੀਆ ਬੱਗਾ ਪਾਕਿਸਤਾਨ ਵਿਖੇ ਹੋਇਆ।
ਹਾਂਜੀ।
ਉਹਨਾਂ ਦੇ ਮਾਤਾ ਦਾ ਨਾਮ ਪ੍ਰੇਮ ਕੌਰ, ਪਿਤਾ ਦਾ ਨਾਮ ਵਧਾਵਾ ਸਿੰਘ ਜੀ, ਪਿੰਡ ਜੀਆ ਬੱਗਾ, ਪਾਕਿਸਤਾਨ।
ਠੀਕ। ਠੀਕ।
ਤੇ ਉਹਨਾਂ ਨੇ ਆਜ਼ਾਦੀ ਦੇ ਘੋਲ 'ਚ ਬਹੁਤ ਹੀ ਆਪਦੀ ਕੁਰਬਾਨੀ ਕੀਤੀ।
ਉਹਨਾਂ ਨੂੰ ਯਾਦ ਕਰਦੇ ਆ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਜਾਂ 15 ਅਗਸਤ ਨੂੰ।
ਹਾਂਜੀ, ਉਹਨਾਂ ਨੂੰ ਯਾਦ ਕਰਕੇ ਸ਼ਹੀਦੀ ਦਿਹਾੜਾ ਮਨਾ ਰਹੇ ਉਹਨਾਂ ਦਾ। ਹਾਂਜੀ, ਉਹਨਾਂ ਨੇ ਇੱਕ ਮਹੀਨਾ ਬੋਸਟਰ ਜੇਲ੍ਹ, ਨਾਬਾਲਗ ਹੋਣ ਦੇ ਤੌਰ 'ਤੇ ਬੋਸਟਰ ਜੇਲ੍ਹ ਇੱਕ ਮਹੀਨਾ ਕੱਟੀ।
ਠੀਕ ਹੈ।
ਉਸ ਤੋਂ ਬਾਅਦ ਉਹਨਾਂ ਨੂੰ ਮੀਆਂ ਕੋਟ ਜੇਲ੍ਹ 'ਚ ਭੇਜ ਦਿੱਤਾ ਗਿਆ। ਉੱਥੇ ਉਹਨਾਂ ਨੇ 9 ਮਹੀਨੇ ਜੇਲ੍ਹ ਕੱਟੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਅੱਜ ਸਕੂਲ ਦੇ ਵਿੱਚ ਕੀ ਕੀ ਪ੍ਰੋਗਰਾਮ ਕੀਤਾ ਗਿਆ ਜੀ?
ਅੱਜ ਸਕੂਲ 'ਚ ਅਸੀਂ ਬੱਚਿਆਂ ਨੂੰ ਦੂਜਾ ਲੱਡੂ ਵੰਡੇ ਆ 15 ਅਗਸਤ ਮਨਾਉਣ ਵਾਸਤੇ, ਉਹਨਾਂ ਨੂੰ ਯਾਦ ਕਰਨ ਵਾਸਤੇ, ਤੇ ਕੋਲਡ ਡਰਿੰਕ ਪਿਆਇਆ ਬੱਚਿਆਂ ਨੂੰ।
ਠੀਕ ਹੈ।
ਉਸ ਤੋਂ ਬਾਅਦ ਜੋ ਆਪਣੇ ਵਰਕਰ ਸੀ ਉਹਨਾਂ ਨੂੰ ਸੂਟ ਵਗੈਰਾ ਦਿੱਤੇ।
ਠੀਕ ਹੈ ਜੀ। ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਬਜ਼ੁਰਗਾਂ ਨੂੰ ਯਾਦ ਕਰਕੇ ਬਹੁਤ ਵਧੀਆ ਲੱਗ ਰਿਹਾ ਜੀ।
ਠੀਕ ਹੈ। ਠੀਕ ਹੈ। ਜਿਹੜੇ ਆਪਣੇ ਸ਼ਹੀਦ ਹੋਏ, ਅੱਜ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਨਾਲ ਜੀ 15 ਅਗਸਤ।
ਹਾਂਜੀ, ਸ਼ਰਧਾਂਜਲੀ ਕੀਤੀ ਗਈ, ਵਿੱਚੋਂ ਨਗਰ ਪੰਚਾਇਤ ਵਿੱਚੋਂ ਸਾਰੇ ਮੈਂਬਰ ਆਏ ਆ ਜੀ, ਹੋਰ ਬਾਕੀ ਸਾਰਾ ਪਰਿਵਾਰ ਸਾਡਾ ਹਾਜ਼ਰ।
ਹਾਂਜੀ। ਠੀਕ ਹੈ ਜੀ। ਕੀ ਨਾਮ ਸਰ ਆਪਣਾ?
ਮੇਰਾ ਨਾਮ ਬਖਸ਼ੀਸ਼ ਸਿੰਘ ਜੀ, ਇਸੇ ਪਿੰਡ ਜੱਲੇ ਵਾਲਾ ਜੀ, ਰੋਡੇ ਜੱਲੇ ਵਾਲਾ।
ਠੀਕ ਹੈ ਜੀ। ਇਸੇ ਪਿੰਡ ਤੋਂ ਜੀ? ਜੱਲੇਵਾਲ, ਰੋਡੇ ਜੱਲੇਵਾਲ।
ਹਾਂਜੀ।
ਸੋ ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਸਰਦਾਰ ਜੀ, ਕੀ ਨਾਮ ਹੈ ਆਪਣਾ ਜੀ?
ਹਾਂ, ਮੇਰਾ ਨਾਮ ਨਿਰਮਲ ਸਿੰਘ ਪੰਜੂ ਜੀ।
ਇਹੀ ਪਿੰਡ ਜੀ?
ਹਾਂ, ਬਿਲਕੁਲ ਜੀ, ਮੇਰੇ ਦਾਦਾ ਜੀ ਸੀ ਸਰਦਾਰ ਕਰਤਾਰ ਸਿੰਘ।
ਹਾਂਜੀ।
ਹਾਂਜੀ, ਕਾਮਰੇਡ ਸੀਗੇ।
ਠੀਕ ਹੈ ਜੀ।
ਹਾਂਜੀ, ਉਹਨਾਂ ਫਰੀਡਮ ਫਾਈਟਰ ਸੀਗੇ, ਉਹਨਾਂ ਆਜ਼ਾਦੀ ਸੁਤੰਤਰਤਾ ਸੰਗਰਾਮ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ।
ਠੀਕ ਹੈ ਜੀ।
ਹਾਂਜੀ,
ਅੱਜ ਸਕੂਲ ਦੇ ਵਿੱਚ ਪਹੁੰਚੇ ਹੋ ਤੁਸੀਂ, ਕਿਸ ਤਰ੍ਹਾਂ ਲੱਗ ਰਿਹਾ?
ਇਹ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਸਾਡੇ ਬਜ਼ੁਰਗਾਂ ਨੇ ਕੁਰਬਾਨੀ ਦਿੱਤੀ ਹੈ ਜੀ।
ਠੀਕ ਹੈ। ਠੀਕ ਹੈ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਨਾਲ ਜਿਹੜੇ ਸਮੁੱਚੇ ਸ਼ਹੀਦ ਉਹਨਾਂ ਨੂੰ ਯਾਦ ਕੀਤਾ ਗਿਆ ਜੀ।
ਠੀਕ ਹੈ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਿਲਕੁਲ ਜੀ, ਸਾਰੇ ਜਿਹੜੇ ਆਜ਼ਾਦੀ ਘੁਲਾਟੀ ਹੈਗੇ ਉਹਨੂੰ ਯਾਦ ਕੀਤਾ ਜਾਂਦਾ ਜੀ।
ਹਾਂਜੀ। ਸੋ ਤਸਵੀਰਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੀਆਂ ਮਾਤਾਵਾਂ ਭੈਣਾਂ ਵੀ ਇੱਧਰ ਖੜੀਆਂ ਨੇ, ਨਾਲ ਜਿਹੜੇ ਸਤਿਕਾਰਯੋਗ ਸਾਡੇ ਬਜ਼ੁਰਗ ਇਲਾਕਾ ਨਿਵਾਸੀ, ਪਿੰਡ ਨਿਵਾਸੀ ਖੜੇ ਹੈਗੇ, ਸਕੂਲ ਕਮੇਟੀ, ਨਗਰ ਪੰਚਾਇਤ ਕਮੇਟੀ ਜਿਹੜੀ ਮੌਜੂਦ ਹੈਗੀ। ਸੋ ਇੱਥੇ ਆਪਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ। ਸੋ ਮੇਰੇ ਨਾਲ ਮੌਜੂਦ ਨੇ CHD Sardar Harjeet Singh ji.
ਪਿੰਡ ਰੋਡੇ ਜੱਲ੍ਹੇਵਾਲ ਤੋਂ ਜਿਹੜੇ CHD ਨੇ ਇੱਥੇ। ਸਰ, ਇੱਥੇ ਸਕੂਲ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ। ਸਭ ਤੋਂ ਪਹਿਲਾਂ ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਜੀਤ ਸਿੰਘ, ਸੈਂਟਰ ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਰੋਡੇ ਜੱਲ੍ਹੇ ਵਾਲਾ, ਬਲਾਕ ਮੱਲਾਂਵਾਲਾ ਖਾਸ। ਅੱਜ ਬੜੀ ਹੀ ਮਨ ਨੂੰ ਖੁਸ਼ੀ ਹੋਈ ਹੈ ਕਿ ਸਾਡੇ ਬਜ਼ੁਰਗਾਂ ਨੂੰ, ਸਾਡੇ ਸ਼ਹੀਦਾਂ ਨੂੰ, ਸੁਤੰਤਰਤਾ ਸੰਗਰਾਮੀਆਂ ਨੂੰ ਯਾਦ ਕਰਨ ਵਾਲਾ ਪਰਿਵਾਰ ਬੈਠਾ ਹੈ। ਇਹਨਾਂ ਪਰਿਵਾਰ ਨੇ 5-4 ਦਿਨ ਪਹਿਲਾਂ ਮੇਰੇ ਨਾਲ ਸੰਪਰਕ ਕੀਤਾ, ਕਹਿੰਦੇ ਜੀ ਅਸੀਂ ਆਪਣੇ ਬਜ਼ੁਰਗਾਂ ਦਾ ਦਿਨ ਮਨਾਉਣਾ। ਮੈਂ ਕਿਹਾ ਜੀ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਆ। ਮੇਰੇ ਮਨ ਨੂੰ ਖੁਸ਼ੀ ਵੀ ਹੋਈ, ਅਸੀਂ ਇੱਕ ਦੂਜੇ ਦੇ ਨਾਲ ਦਿਲੋਂ ਜੁੜ ਗਏ। ਅਸੀਂ ਇੱਕ ਪਰਿਵਾਰਕ ਤੌਰ ਤੇ ਵੀ ਜੁੜਨ ਦੀ ਕੋਸ਼ਿਸ਼ ਕਰਾਂਗੇ। ਔਰ ਇਹਨਾਂ ਨੇ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਛੋਟੇ ਛੋਟੇ ਬੱਚਿਆਂ ਨੂੰ ਲੱਡੂ ਨਾਲ ਮੂੰਹ ਮਿੱਠਾ ਕਰਵਾਇਆ ਤੇ ਸਾਡੇ ਸਕੂਲ ਵਿੱਚ ਕੰਮ ਕਰਦੀਆਂ ਹੈਲਪਰਸ, ਸਵੀਪਰਸ ਨੂੰ ਸੂਟਾਂ ਨਾਲ ਸਨਮਾਨਿਤ ਕੀਤਾ। ਮੇਰੇ ਦਿਲ ਨੂੰ ਦਿਲੋਂ ਸਕੂਨ ਹੋਇਆ ਵੀ ਯਾਰ ਕੋਈ ਤਾਂ ਬੱਚਿਆਂ ਨੂੰ, ਕੋਈ ਤਾਂ ਸਾਡੇ ਸਕੂਲ ਨੂੰ ਪਿਆਰ ਕਰਨ ਵਾਲਾ ਹੈ। ਔਰ ਮੈਂ ਇਹਨਾਂ ਨੂੰ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ, ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰੇ, ਇਹਨਾਂ ਦੇ ਚੜ੍ਹਦੀਆਂ ਕਲਾ ਹੋਵੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਨੂੰ ਗੁਜ਼ਾਰਿਸ਼ ਵੀ ਕਰਾਂਗਾ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਬਜ਼ੁਰਗਾਂ ਦਾ, ਸਰਦਾਰ ਕਰਤਾਰ ਸਿੰਘ ਬਾਰੇ ਜ਼ਰੂਰ ਆਪਦੇ ਬੱਚਿਆਂ ਨੂੰ ਦੱਸਦੇ ਰਹਿਣ, ਤਾਂ ਜੋ ਇਹ ਲੰਬੇ ਸਮੇਂ ਤੱਕ ਉਹਨਾਂ ਦੀ ਸ਼ਹੀਦੀ ਨੂੰ ਅਜਾਈਂ ਨਾ ਜਾਣ ਦਈਏ। ਉਹਨਾਂ ਦੀ ਸ਼ਹੀਦੀ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸਦਾ ਅਸੀਂ ਸਿਰ ਮੱਥੇ ਰੱਖੀਏ, ਯਾਦ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਮੇਰੇ ਨਾਲ ਸਰਦਾਰ ਹਰਜੀਤ ਸਿੰਘ ਗਿੱਲ, CHD ਇੱਥੇ ਜਿਹੜੇ ਪਿੰਡ ਰੋਡੇ ਜੱਲ੍ਹੇਵਾਲੇ ਤੋਂ। ਅੱਜ ਇਸ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ। ਬਹੁਤ ਹੀ ਵਧੀਆ, ਬੱਚਿਆਂ ਨੂੰ ਜਿੱਥੇ ਖੁਸ਼ੀ ਹੋਈ, ਨਾਲ ਇੱਥੇ ਪ੍ਰਬੰਧਕਾਂ ਨੂੰ ਖੁਸ਼ੀ, ਇਲਾਕਾ ਨਿਵਾਸੀਆਂ ਨੂੰ, ਜਿਹੜਾ ਬੱਚਿਆਂ ਦੇ ਨਾਲ ਜਿਹੜੀ ਖੁਸ਼ੀ ਸਾਂਝੀ ਕੀਤੀ ਗਈ, ਆਜ਼ਾਦੀ ਘੁਲਾਟੀਆਂ ਨੂੰ।
ਜੋ ਸੁਤੰਤਰਤਾ ਸੰਗਰਾਮੀ ਸੀ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਇੱਕ ਨਾਬਾਲਗ ਹੋਣ ਤੇ ਵੀ ਜੇਲ੍ਹ ਕੱਟੀ ਸੀ, ਬਹੁਤ ਵੱਡਾ ਰੋਲ ਇਹਨਾਂ ਦਾ ਆਜ਼ਾਦੀ ਦੇ ਵਿੱਚ ਆ। ਸਰਦਾਰ ਕਰਤਾਰ ਸਿੰਘ ਨੂੰ ਅਸੀਂ ਹਮੇਸ਼ਾ ਆਪਣੇ ਦਿਲਾਂ 'ਚ, ਆਪਣੇ ਮਨਾਂ 'ਚ, ਆਪਣੇ ਸਿਰ ਮੱਥੇ ਯਾਦ ਰੱਖਾਂਗੇ। ਬਹੁਤ ਬਹੁਤ ਧੰਨਵਾਦ ਜੀ। ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਕੂਲ ਦੇ ਵਿੱਚ ਆਣ ਕੇ ਪ੍ਰੋਗਰਾਮ ਕੀਤਾ, ਬੱਚਿਆਂ ਨੂੰ ਮੂੰਹ ਮਿੱਠਾ ਕਰਵਾਇਆ ਤੇ ਯਾਦ ਕੀਤਾ। ਬਹੁਤ ਬਹੁਤ ਧੰਨਵਾਦ।
ਸੋ ਸਰਦਾਰ ਹਰਜੀਤ ਸਿੰਘ ਜੀ ਗਿੱਲ ਮੇਰੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਲਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।